ਠੀਕ ਹੈ। ਬੀਤੇ ਕੱਲ੍ਹ ਡੇਰਾ ਬਾਬਾ ਨਾਨਕ ਦੀ ਹੈਰੀਟੇਜ ਸਟਰੀਟ ਦੇ ਵਿੱਚ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਰੋਸ ਵਜੋਂ ਡੇਰਾ ਬਾਬਾ ਨਾਨਕ ਦੇ ਦੁਕਾਨਦਾਰਾਂ ਨੇ ਬਾਜ਼ਾਰ ਬੰਦ ਰੱਖੇ ਔਰ ਅੱਜ ਵੀ ਬਾਜ਼ਾਰ ਬੰਦ ਨੇ। ਔਰ ਸਾਡੇ ਨਾਲ ਕੁਝ ਦੁਕਾਨਦਾਰ ਮੌਜੂਦ ਨੇ, ਸ਼ਹਿਰਦਾਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਆਖਰ ਕੀ ਰੋਸ ਆ, ਕੀ ਤੁਹਾਡਾ।
ਸੂਬਾ ਜਨਰਲ ਸਕੱਤਰ, ਕਿਸਾਨ ਤੇ ਜਵਾਨ ਭਲਾਈ ਯੂਨੀਅਨ। ਕੱਲ੍ਹ ਬੀਤੀ ਰਾਤ ਡੇਰਾ ਬਾਬਾ ਨਾਨਕ ਇੱਕ ਬਹੁਤ ਹੀ ਸ਼ਰੀਫ ਦੁਕਾਨਦਾਰ ਪਰਿਵਾਰ, ਜਿਨ੍ਹਾਂ ਨੂੰ ਮਹੇਸ਼ੀ ਕਰਕੇ, ਮਨਿਆਰੀ ਵਾਲਾ ਕਰਕੇ ਜਾਣਿਆ ਜਾਂਦਾ, ਉਹਨਾਂ ਦੇ ਬੇਟੇ ਦੀ ਦੁਕਾਨ ਦੇ ਉੱਤੇ ਗੋਲੀ ਚੱਲੀ ਆ। ਅਤ ਨਿੰਦਣਯੋਗ ਘਟਨਾ ਵਾ, ਬਹੁਤ ਮਾੜੀ ਘਟਨਾ। ਔਰ ਮੈਂ ਹੁਣ ਉਹਨਾਂ ਦੇ ਘਰੋਂ ਹੀ ਆਇਆ, ਸਾਡੇ ਨਾਲ ਵਪਾਰ ਮੰਡਲ ਦੇ ਪ੍ਰਧਾਨ ਜੀ ਵੀ ਖਲੋਤੇ ਨੇ। ਸਾਨੂੰ ਉਹਨਾਂ ਨੇ ਦੱਸਿਆ ਵੀ ਸਾਨੂੰ ਪਿਛਲੇ 3 ਮਹੀਨਿਆਂ ਤੋਂ ਫਿਰੌਤੀ ਦੀਆਂ ਸਾਨੂੰ ਕਾਲਾਂ ਆ ਰਹੀਆਂ ਨੇ ਔਰ ਸਾਨੂੰ ਕਿਹਾ ਗਿਆ ਵੀ ਜੋ ਬੇਦੀ ਦੇ ਨਾਲ, ਡਾਕਟਰ ਬੇਦੀ ਦੇ ਨਾਲ ਜਿਹਨੂੰ ਅੱਜ ਤੋਂ 3-4 ਮਹੀਨੇ ਪਹਿਲਾਂ ਗੋਲੀ ਵੱਜੀ, ਉਹ ਤੇਰੇ ਨਾਲ ਕੀਤਾ ਜਾਏਗਾ ਜੇ ਸਾਨੂੰ ਪੈਸੇ ਨਾ ਦਿੱਤੇ। ਔਰ ਉਹਨਾਂ ਨੇ ਪੁਲਿਸ ਨੂੰ ਵਾਰ-ਵਾਰ ਜਾ ਕੇ, ਵਪਾਰ ਮੰਡਲ ਨੇ ਉਹਨਾਂ ਨੇ ਦੱਸਿਆ ਵੀ ਸਾਨੂੰ ਫਿਰੌਤੀ ਲਈ ਕਾਲ ਆਉਣ ਡਈ ਆ, ਪਰ ਜਦੋਂ ਇਹਨਾਂ ਨੇ ਪੈਸੇ ਨਹੀਂ ਦਿੱਤੇ ਤੇ ਪੁਲਿਸ ਨੇ ਬੜੀ ਢਿੱਲੀ ਕਾਰਵਾਈ ਕੀਤੀ ਆ, ਅਤ ਮਾੜੀ ਕਾਰਵਾਈ ਪੁਲਿਸ ਨੇ ਕੀਤੀ ਆ ਵੀ ਪੁਲਿਸ ਨੇ ਉਹਨਾਂ ਬੰਦਿਆਂ ਨੂੰ ਨੱਥ ਨਹੀਂ ਪਾਈ, ਟਰੇਸ ਨਹੀਂ ਕੀਤੇ ਉਹ ਬੰਦੇ, ਤੇ ਕੱਲ੍ਹ ਆਣ ਕੇ ਉਹ ਇਹਨਾਂ ਦੀ ਦੁਕਾਨ ਦੇ ਉੱਤੇ ਗੋਲੀ ਚਲਾ ਗਏ ਨੇ। ਵਾਲ-ਵਾਲ ਬਚੇ ਨੇ ਉਹ, ਤੇ ਬਹੁਤ ਮਾੜੀ ਗੱਲ ਆ ਇਹ।
ਧਰਨਾ ਦਿੱਤਾ ਗਿਆ ਸੀ ਥਾਣੇ ਨੂੰ ਬਾਹਰ, ਜਾਂ ਥਾਣੇ ਦੇ ਬਾਹਰ, ਉਹ ਕਿਉਂ ਧਰਨਾ ਦਿੱਤਾ ਗਿਆ?
ਵੇਖੋ, ਸਾਰਾ ਸ਼ਹਿਰ ਇਸ ਵੇਲੇ ਸਹਿਮਿਆ ਪਿਆ, ਡਰਿਆ ਪਿਆ ਔਰ ਗੁੱਸੇ 'ਚ ਆ। ਇਹ ਸ਼ਹਿਰ 'ਚ ਪਹਿਲੀ ਨਹੀਂ, ਇਹ ਮੇਰੇ ਖਿਆਲ ਨਾਲ ਤੀਜੀ ਚੌਥੀ ਘਟਨਾ ਵਾ ਗੋਲੀ ਚੱਲਣ ਦੀ ਸਾਡੇ ਸ਼ਹਿਰ 'ਚ। ਔਰ ਸ਼ਹਿਰਦਾਰ ਜਿਹੜਾ ਵਾ ਉਹ ਅਸੁਰੱਖਿਅਤ ਮਹਿਸੂਸ ਕਰ ਰਿਹਾ ਵਾ। ਅੱਜ ਉਹਨਾਂ ਨੇ ਧਰਨਾ ਦਿੱਤਾ ਵਾ, ਉੱਥੇ ਐਸਪੀ ਸਾਹਿਬ ਵੀ ਆਏ ਆ, ਪਰ ਮੈਂ ਕਿਸਾਨ ਯੂਨੀਅਨ ਵੱਲੋਂ ਇਹ ਪੁਲਿਸ ਨੂੰ ਚੇਤਾਵਨੀ ਦੇਣੀ ਚਾਹੁੰਦਾ ਵੀ ਬਿਲਕੁਲ 100 ਮੀਟਰ ਤੇ ਇੱਥੇ ਡੀਐਸਪੀ ਦਾ ਦਫ਼ਤਰ ਆ। ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਡੀਐਸਪੀ ਸਾਹਿਬ, ਤੁਸੀਂ ਸਿਰਫ ਤਨਖਾਹਾਂ ਲੈਣ ਲਈ ਤੈਨਾਤ ਨਹੀਂ ਗੇ, ਤੁਹਾਡਾ ਕੋਈ ਫਰਜ਼ ਵੀ ਬਣਦਾ ਸ਼ਹਿਰ ਦੇ ਪ੍ਰਤੀ। ਜੇ ਤੁਸੀਂ ਇਹ ਬੰਦੇ ਜਿਹੜੇ ਬੰਦੇ ਗੋਲੀ ਚਲਾ ਕੇ ਗਏ ਆ ਤੇ ਜਿਨ੍ਹਾਂ ਨੇ ਪਹਿਲੋਂ ਵੀ ਗੋਲੀਆਂ ਚਲਾਈਆਂ, ਟਰੇਸ ਨਾ ਕੀਤੇ, ਉਹਨਾਂ ਨੂੰ ਫੜ ਕੇ ਸਲਾਖਾਂ ਦੇ ਮਗਰ ਨਾ ਸਲਾਖਾਂ ਦੇ ਕੀਤਾ ਤੇ ਤੁਹਾਡਾ ਦਫ਼ਤਰ ਦਾ ਘਿਰਾਓ ਕਰਾਂਗੇ। ਫਿਰ ਤੁਹਾਡੀ ਸਾਨੂੰ ਲੋੜ ਕੀ ਆ? ਫਿਰ ਤੁਸੀਂ ਨੌਕਰੀਆਂ ਛੱਡ ਕੇ ਘਰਾਂ ਨੂੰ ਜਾਓ। ਤੁਹਾਡੇ ਦਫ਼ਤਰ ਦਾ ਘਿਰਾਓ ਕਰਾਂਗੇ ਤਗੜਿਆਂ ਹੋ ਕੇ, ਤੁਹਾਨੂੰ ਦਫ਼ਤਰ 'ਚ ਵੜਨ ਨਹੀਂ ਦਿੱਤਾ ਜਾਏਗਾ।
ਦਫ਼ਤਰ ਦਾ ਘਿਰਾਓ ਕਰਾਂਗੇ। ਹਾਂਜੀ, ਤੁਹਾਡਾ ਕੀ ਨਾਮ ਹੈ?
ਸੁਧੀਰ ਬੇਦੀ ਮੇਰਾ ਨਾਮ ਜੀ।
ਧਰਨਾ ਦਿੱਤਾ ਗਿਆ ਸੀ ਔਰ ਕੀ ਐਸਪੀ ਸਾਹਿਬ ਨਾਲ ਗੱਲਬਾਤ ਹੋਈ?
ਦੇਖੋ, ਜਿਹੜੀ ਕੱਲ੍ਹ ਦੀ ਗੋਲੀਬਾਰੀ ਦੀ ਘਟਨਾ ਹੋਈ ਹੈ, ਇਹ ਬਹੁਤ ਹੀ ਨਿੰਦਣਯੋਗ ਹੈ ਔਰ ਬਹੁਤ ਮਾੜਾ ਕੰਮ ਹੋਇਆ। ਜਿਹੜਾ ਫਿਰੌਤੀਆਂ ਦਾ ਅੱਜ ਕੱਲ੍ਹ ਚੱਲ ਰਿਹਾ, ਇਹ ਬਹੁਤ ਮਾੜੀ ਹੈ। ਪੁਲਿਸ ਨੂੰ, ਪ੍ਰਸ਼ਾਸਨ ਨੂੰ ਜਿਹੜੀ ਹੈ ਉਹ ਪੁਰਜ਼ੋਰ ਮੈਂ ਬੇਨਤੀ ਕਰਨਾ ਕਿ ਜਿਹੜਾ ਇਹੋ ਜਿਹੇ ਅਨਸਰਾਂ ਨੂੰ ਜਿਹੜੀ ਹੈ ਉਹ ਨੱਥ ਪਾਈ ਜਾਏ।
ਨੱਥ ਪਾਈ ਜਾਏ। ਸੋ ਸਾਡੇ ਨਾਲ ਵਪਾਰ ਮੰਡਲ ਦੇ ਪ੍ਰਧਾਨ ਵੀ ਨੇ, ਜਿਨ੍ਹਾਂ ਨੇ ਅੱਜ ਬਾਜ਼ਾਰ ਬੰਦ ਕਰਵਾਇਆ ਸੀ, ਔਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਹੁਣ ਕਿਉਂ ਬਾਜ਼ਾਰ ਖੋਲ੍ਹਣ ਬਾਰੇ ਕੀ।
ਪੁਲਿਸ ਨੇ ਕਿਹਾ ਤੁਹਾਨੂੰ?
ਦੇਖੋ, ਰਾਤੀ ਮੇਚੀ ਮਨਿਆਰੀ ਵਾਲੇ ਨੇ, ਸਾਡੇ ਬੜੇ ਪੁਰਾਣੇ ਰਿਸਪੈਕਟ ਵਾਲੇ ਆਦਮੀ ਨੇ, ਉਹਨਾਂ ਦੀ ਆ ਜਿਹੜੀ ਦੁਕਾਨ ਪਿੱਛੇ ਜਿੱਥੇ ਅਸੀਂ ਖੜੇ ਆ, ਜਿੱਥੇ ਗੋਲੀ ਚੱਲੀ ਆ, ਇਹਨਾਂ ਨੂੰ 2-3 ਮਹੀਨੇ ਪਹਿਲਾਂ ਫਿਰੌਤੀ ਦੀਆਂ ਕਾਲਾਂ ਆਉਂਦੀਆਂ ਰਹੀਆਂ ਤੇ ਇਹਨਾਂ ਨੇ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਸੀ। ਸ਼ਾਇਦ ਕਿਤੇ ਪੁਲਿਸ ਦੀ ਢਿੱਲ ਮੱਠ ਰਹਿ ਗਈ ਆ। ਜੇ ਕਿਤੇ ਪੁਲਿਸ ਸਮੇਂ ਤੇ ਕਾਰਵਾਈ ਕਰ ਦਿੰਦੀ ਤੇ ਰਾਤੀ ਜਿਹੜੀ ਗੋਲੀ ਚੱਲੀ ਆ, ਉਹਨਾਂ ਦਾ ਨੁਕਸਾਨ ਤੇ ਚਲੋ ਜਾਨੀ ਨਹੀਂ ਹੋਇਆ, ਤੇ ਜੇ ਜਾਨੀ ਨੁਕਸਾਨ ਹੋ ਜਾਂਦਾ ਤੇ ਉਹਦਾ ਬਹੁਤ ਵੱਡਾ ਖਮਿਆਜਾ ਸ਼ਹਿਰ ਨੂੰ ਭੁਗਤਣਾ ਪੈਣਾ ਸੀ। ਤੇ ਅੱਜ ਉਸੇ ਰੋਸ ਵਜੋਂ ਥਾਣਾ ਡੇਰਾ ਬਾਬਾ ਨਾਨਕ ਦੇ ਬਾਹਰ ਦੁਕਾਨਦਾਰਾਂ ਵੱਲੋਂ ਧਰਨਾ ਦਿੱਤਾ ਗਿਆ ਸੀ। ਤੇ ਉਹ ਧਰਨਾ ਹੁਣ ਉਹਨਾਂ ਦੇ ਪੁਲਿਸ ਤੇ ਉਹਨਾਂ ਦੇ ਡੀਐਸਪੀ ਸਾਹਿਬ, ਐਸਪੀਡੀ ਸਾਹਿਬ ਆਏ ਸੀ ਤੇ ਉਹਨਾਂ ਨੇ ਵਪਾਰ ਮੰਡਲ ਦੁਕਾਨਦਾਰਾਂ ਨੂੰ ਇਹ ਆਸ਼ਵਾਸਨ ਦਿੱਤਾ ਕਿ ਆਪਾਂ ਜਲਦੀ ਤੋਂ ਜਲਦੀ ਜਿਹੜੇ ਇਹ ਮਤਲਬ ਜਿਨ੍ਹਾਂ ਨੇ ਰਾਤੀ ਗੋਲੀ ਚਲਾਈ ਆ, ਉਹਨਾਂ ਨੂੰ ਟਰੇਸ ਕਰਕੇ ਤੇ ਫੜਿਆ ਜਾਏਗਾ। ਤੇ
ਕੱਲ ਡੇਰਾ ਬਾਬਾ ਨਾਨਕ ਦੀ ਹੈਰੀਟੇਜ ਸਟਰੀਟ ਦੇ ਵਿੱਚ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਦੁਕਾਨਦਾਰਾਂ ਨੇ ਰੋਸ ਵਜੋਂ ਡੇਰਾ ਬਾਬਾ ਨਾਨਕ ਦੇ ਪੁਲਿਸ ਸਟੇਸ਼ਨ ਦੇ ਬਾਹਰ ਧਰਨਾ ਦਿੱਤਾ। ਐਸਪੀ ਗੁਰਪ੍ਰਤਾਪ ਸਿੰਘ ਸਹੋਤਾ ਖੁਦ ਧਰਨਾ ਦੇ ਵਿੱਚ ਆਏ ਔਰ ਉਹਨਾਂ ਨੇ ਦੁਕਾਨਦਾਰਾਂ ਨੂੰ ਭਰੋਸਾ ਦਿੱਤਾ, ਜਿਸ ਤੋਂ ਬਾਅਦ ਧਰਨਾ ਖਤਮ ਕੀਤਾ ਗਿਆ। ਸਾਡੇ ਨਾਲ ਖੁਦ ਮੌਜੂਦ ਨੇ ਐਸਪੀ ਸਾਹਿਬ, ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਕੀ ਮਾਮਲਾ ਸਰ?
ਜੀ, ਕੱਲ ਸ਼ਾਮ ਡੇਰਾ ਬਾਬਾ ਨਾਨਕ ਦੇ ਬਾਜ਼ਾਰ ਦੇ ਵਿੱਚ ਸ਼ਿਵਮ ਹੈ ਲੜਕਾ, ਉਹਦੀ ਸ਼ਾਪ ਹੈ ਤੇ ਉੱਥੇ ਬਾਈਕ ਦੇ ਉੱਤੇ ਦੋ ਲੜਕੇ ਆਏ, ਜਿਨ੍ਹਾਂ ਦੇ ਵੱਲੋਂ ਉਹਦੀ ਦੁਕਾਨ ਦੇ ਉੱਤੇ ਗੋਲੀਬਾਰੀ ਕੀਤੀ, ਗੋਲੀ ਚਲਾਈ ਗਈ। ਤੇ ਇਸੇ ਸੰਬੰਧ ਦੇ ਵਿੱਚ ਜਿਹੜਾ ਬਾਜ਼ਾਰ ਸੀਗਾ ਉਹਨਾਂ ਦਾ ਸ਼ਾਮੀ ਵੀ ਇਹਨਾਂ ਦੇ ਮਨ ਵਿੱਚ ਰੋਸ ਆਇਆ ਕਿ ਹਾਂ, ਸਾਡਾ ਜਿਹੜਾ ਸਾਥੀ ਹੈ, ਦੁਕਾਨਦਾਰ ਹੈ, ਉਹਦੀ ਸ਼ਾਪ ਦੇ ਉੱਤੇ ਗੋਲੀ ਚੱਲੀ ਹੈ ਤੇ ਉਹਦੇ ਸੰਬੰਧ ਵਿੱਚ ਇਹਨਾਂ ਨੇ ਰਾਤੀ ਵੀ ਰੋਸ ਕੀਤਾ ਸੀ ਤੇ ਅੱਜ ਵੀ ਇਹਨਾਂ ਨੇ ਐਜ਼ ਮਾਰਕ ਆਫ ਜਿਹੜਾ ਦਿਖਾਉਣ ਲਈ, ਇੱਕ ਰੋਸ ਦਿਖਾਉਣ ਦੇ ਲਈ ਅੱਜ ਇਹਨਾਂ ਨੇ ਬਾਜ਼ਾਰ ਬੰਦ ਕੀਤਾ ਸੀ, ਜਿਸ ਸੰਬੰਧ ਵਿੱਚ ਮੈਂ ਡੇਰਾ ਬਾਬਾ ਨਾਨਕ ਬਾਜ਼ਾਰ ਵਿੱਚ ਆਇਆ ਸੀ ਤੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ, ਉਹਨਾਂ ਦੀ ਗੱਲਬਾਤ ਸੁਣੀ। ਉਹਨਾਂ ਦਾ ਮੇਨ ਜਿਹੜਾ ਕਾਜ਼ ਆਫ ਕੰਸਰਨ ਸੀਗਾ, ਉਹ ਇਹ ਸੀਗਾ ਕਿ ਇੱਥੇ ਜਿਹੜੀ ਪੈਟਰੋਲਿੰਗ ਹੈ ਉਹ ਪਹਿਲੋਂ ਚੱਲਦੀ ਸੀਗੀ ਤੇ ਕੁਝ ਕਾਰਨਾਂ ਕਰਕੇ ਹੁਣ ਬੰਦ ਹੋ ਗਈ ਸੀਗੀ। ਸੋ ਇੱਕ ਤੇ ਉਹਨਾਂ ਦਾ ਉਹ ਕੰਸਰਨ ਸੀਗਾ, ਦੂਸਰਾ ਉਹਨਾਂ ਦਾ ਇਹੀ ਸੀਗਾ ਕਿ ਹਾਂ, ਇਹਦੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ ਪ੍ਰੋਪਰ ਤਰੀਕੇ ਦੇ ਨਾਲ ਕੀਤੀ ਜਾਏ ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਏ।
ਸਰ, ਕੀ ਗੱਲ, ਆਏ ਦਿਨ ਵੇਖਿਆ ਜਾਂਦਾ ਕਿ ਡੇਰਾ ਬਾਬਾ ਨਾਨਕ ਦੇ ਦੁਕਾਨਦਾਰਾਂ ਦੇ ਉੱਤੇ ਲਗਾਤਾਰ ਅਟੈਕ ਹੋ ਰਹੇ ਨੇ ਔਰ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਔਰ ਤੁਸੀਂ ਦੇਖਿਆ ਕਿ ਤੁਸੀਂ ਵੀ ਅਟੈਂਡ ਕੀਤਾ ਕਈ ਮਾਮਲਿਆਂ ਨੂੰ, ਆਖਰ ਕਿਸ ਤਰ੍ਹਾਂ ਨੂੰ ਜਿਹੜਾ ਰੋਕਿਆ?
ਪੁਲਿਸ ਦਾ ਮੇਨ ਜਿਹੜਾ ਕੰਮ ਹੈ ਪ੍ਰੀਵੈਂਸ਼ਨ ਐਂਡ ਡਿਟੈਕਸ਼ਨ ਹੈ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਕ੍ਰਾਈਮ ਨੂੰ ਪ੍ਰੀਵੈਂਟ ਕੀਤਾ ਜਾਏ, ਉਹਦੇ ਲਈ ਪ੍ਰੀਵੈਂਟਿਵ ਐਕਸ਼ਨਸ ਲਏ ਜਾਂਦੇ ਨੇ, ਨਾਕਾਬੰਦੀ ਕੀਤੀ ਜਾਂਦੀ ਹੈ, ਪੈਟਰੋਲਿੰਗ ਕੀਤੀ ਜਾਂਦੀ ਹੈ। ਬਟ ਫਿਰ ਵੀ ਜਦੋਂ ਕਿਤੇ ਕੋਈ ਹੋ ਜਾਂਦਾ ਹੈ, ਜੁਰਮ ਹੋ ਜਾਂਦਾ ਹੈ, ਤੇ ਫਿਰ ਉਸ ਤੋਂ ਬਾਅਦ ਡਿਟੈਕਸ਼ਨ ਦਾ ਪਾਰਟ ਸਟਾਰਟ ਹੁੰਦਾ ਹੈ। ਸੋ ਸਾਡੇ ਡੇਰਾ ਬਾਬਾ ਨਾਨਕ 'ਚ ਪਹਿਲਾਂ ਦੋ ਇੰਸੀਡੈਂਟਸ ਹੋਏ ਨੇ, ਜਿਨ੍ਹਾਂ ਦੇ ਵਿੱਚ ਇੱਦਾਂ ਹੀ ਦੁਕਾਨਦਾਰਾਂ ਦੇ ਸ਼ਾਪਸ ਤੇ ਜਾਂ ਇੱਕ ਮੈਡੀਕਲ ਸਟੋਰ ਸੀਗਾ, ਉਹਦੇ ਸ਼ਾਪ ਦੇ ਉੱਤੇ ਉਹਦੇ ਗੋਲੀ ਲੱਗੀ ਵੀ ਸੀਗੀ ਜਿਹੜਾ ਮੁਲਾਜ਼ਮ ਸਾਡਾ ਇੱਥੋਂ ਦਾ ਵਸਨੀਕ ਸੀਗਾ। ਪਰ ਅਸੀਂ ਦੋਨੋਂ ਕੇਸਿਸ ਵਿੱਚ ਜਿਹੜਾ ਹੈਗਾ ਜਿਹੜੀ ਬਟਾਲਾ ਪੁਲਿਸ ਹੈ, ਉਹਨੇ ਪੂਰੀ ਮਿਹਨਤ ਦੇ ਨਾਲ ਇਹ ਦੋਨੋਂ ਕੇਸ ਜਿਹੜੇ ਨੇ ਟਰੇਸ ਕੀਤੇ ਨੇ, ਦੋਸ਼ੀਆਂ ਨੂੰ ਫੜਿਆ ਤੇ ਸਾਨੂੰ ਪੂਰੀ ਉਮੀਦ ਹੈ ਕਿ ਇਸ ਕੇਸ ਵਿੱਚ ਵੀ ਅਸੀਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਾਂਗੇ।
ਹੈਰੀਟੇਜ ਸਟਰੀਟ ਔਰ ਕਰਤਾਰਪੁਰ ਸਾਹਿਬ ਦਾ ਲਾਂਘਾ ਵਾ ਔਰ ਬੜਾ ਹੀ ਸੈਂਸਿਟਿਵ ਜਿਹੜਾ ਇਹ ਇਲਾਕਾ, ਇੰਟਰਨੈਸ਼ਨਲ ਸਿਟੀ ਹੈ, ਔਰ ਉਹਦੇ ਮੁਤਾਬਕ ਜਿਹੜੀ ਹੈ ਸੁਰੱਖਿਆ ਨੂੰ ਤੁਹਾਨੂੰ ਨਹੀਂ ਲੱਗਦਾ ਕਿ ਤੁਹਾਨੂੰ ਵੀ ਉੱਪਰੋਂ ਜਿਹੜਾ ਨਫਰੀ ਪੂਰੀ ਮਿਲਣੀ ਚਾਹੀਦੀ ਹੈ, ਜਿਸ ਦੇ ਨਾਲ ਡੇਰਾ ਬਾਬਾ ਨਾਨਕ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ?
ਜੀ, ਨਫਰੀ ਪੂਰੀ ਹੈ ਜੀ, ਇਹੋ ਜਿਹਾ ਕੋਈ ਇਸ਼ੂ ਨਹੀਂ ਹੈ ਕਿ ਨਫਰੀ ਦੇ ਘਾਟ ਵਾਧ, ਉੱਦਾਂ ਗੱਲਬਾਤ ਚੱਲਦੀ ਰਹਿੰਦੀ ਹੈ, ਬਟ ਜਿਹੜੀ ਸੈਂਕਸ਼ਨਡ ਅਸੀਂ ਗੱਲ ਕਰੀਏ ਤੇ ਇਨਫ ਨਫਰੀ ਦਿੱਤੀ ਗਈ ਹੋਈ ਹੈ ਥਾਣਾ ਡੇਰਾ ਬਾਬਾ ਨਾਨਕ ਨੂੰ। ਹਾਂਜੀ, ਅਸੀਂ ਉਹਨੂੰ ਪ੍ਰੋਪਰ ਯੂਟੀਲਾਈਜ਼ ਕਰਕੇ ਤੇ ਜੇਕਰ ਇਸ ਤੋਂ ਇਲਾਵਾ ਵੀ ਹੋਰ ਲੋੜ ਪਏਗੀ, ਹੋਰ ਕੋਈ ਐਡੀਸ਼ਨਲ ਸਾਨੂੰ ਦੇਣੀ ਪਏਗੀ, ਤੇ ਉਹ ਵੀ ਅਸੀਂ ਪ੍ਰੋਵਾਈਡ ਕਰ ਦਾਂਗੇ।
ਸੋ ਇਹ ਸਨ ਐਸਪੀ ਸਾਹਿਬ ਔਰ ਇਹਨਾਂ ਦਾ ਕਹਿਣਾ ਕਿ ਪ੍ਰੋਪਰ ਜਿਹੜੀ ਹੈ, ਜੇ ਸਾਨੂੰ ਹੋਰ ਵੀ ਜ਼ਰੂਰਤ ਪਈ ਤਾਂ ਅਸੀਂ ਹੋਰ ਨਫਰੀ ਲੈ ਕੇ ਔਰ ਸ਼ਹਿਰ ਦੀ ਜਿਹੜੀ ਹੈ ਪ੍ਰੋਪਰ ਜਿਹੜੀ ਨਾਕਾਬੰਦੀ ਕੀਤੀ ਜਾਏਗੀ ਔਰ ਜਿਹੜੇ ਇੱਦਾਂ ਦੇ ਸ਼ਰਾਰਤੀ ਅਨਸਰ ਉਹਨਾਂ ਨੂੰ ਨੱਥ ਪਾਈ ਜਾਏਗੀ। ਡੇਰਾ ਬਾਬਾ ਨਾਨਕ ਤੋਂ ਗੁਰਕਿਰਤ।